SHIV SENA ਦਾ ਮਤਲਬ ਹੈ ਕਿ ਗਨਮੈਨ।
ਇਸ ਕਰਕੇ SHIV SENA ਦੇ ਵਿੱਚ ਐਂਟਰੀ ਹੁੰਦੀ ਹੈ, ਪਹਿਲਾਂ ਗਨਮੈਨ ਦੀ ਗੱਲ ਕੀਤੀ ਜਾਂਦੀ ਹੈ।
ਪਹਿਲਾਂ ਗਨਮੈਨ ਦੀ ਗੱਲ ਕੀਤੀ ਜਾਂਦੀ ਵੀ ਮੈਨੂੰ ਗਨਮੈਨ ਲੈ ਦੋਗੇ? ਅਸੀਂ ਆਪ ਸ਼ੇਰ ਸੀ, ਸਾਨੂੰ ਲੋੜ ਨਹੀਂ ਸੀ ਗਨਮੈਨਾਂ ਦੀ। ਅੱਜ ਕੱਲ੍ਹ ਜਿਹੜੀ SHIV SENA ਵਾਲੇ ਸ਼ੇਰ ਨੇ, ਉਹ ਸਾਰੇ ਸ਼ੇਰਾਂ ਨੂੰ ਗਨਮੈਨਾਂ ਦੀ ਲੋੜ ਹੈ।
ਸ਼ੇਰ ਅਮਿਤ ਅਰੋੜਾ, ਉਹਦੇ ਕੋਲ ਵੀ ਸਿਕਿਉਰਿਟੀ ਹੈਗੀ ਹੈ, ਇੱਕ ਰਜੀਵ ਟੰਡਨ, ਜਿਹੜੇ ਆ ਦੋ ਤਿੰਨ ਚਿਹਰੇ ਵੱਡੇ ਨੇ, ਇਹ ਵੀ ਤਾਂ ਸਾਰੇ ਗਨਮੈਨ ਲੈ ਕੇ ਰੱਖੇ ਹੋਏ ਨੇ ਨਾ ਇਹਨਾਂ ਨੇ। ਫਿਰ ਇਹਨਾਂ ਨੂੰ ਕੀ ਲੋੜ ਹੈ ਗਨਮੈਨਾਂ ਦੀ?
ਐਡੇ ਵੱਡੇ ਸ਼ੇਰ ਦੀ ਫੋਟੋ ਆਪਾਂ ਲਾਈ ਹੋਈ ਹੈ, ਆਪਾਂ ਕਹਿੰਦੇ ਇਹ ਸ਼ੇਰ ਆ। ਜਿਹੜਾ ਸ਼ੇਰ ਹੈ, ਸ਼ੇਰ ਨੂੰ ਗਨਮੈਨਾਂ ਦੀ ਕੀ ਲੋੜ ਹੈ? ਸ਼ੇਰ ਨੂੰ ਕੀ ਲੋੜ ਸਿਕਿਉਰਿਟੀ ਦੀ?
ਜਿਹਨੂੰ ਗਨਮੈਨ ਮਿਲ ਜਾਂਦੇ ਆ, ਉਹ ਫਿਰ ਉਹ ਤੋਂ ਡਰਨ ਲੱਗ ਜਾਂਦੇ ਲੋਕ।
ਉਹ ਦੇਖੋ ਜੀ, ਉਹਦਾ ਸਾਰਾ ਕੁਝ ਚੇਂਜ ਹੋ ਜਾਂਦਾ। ਉਹ ਆਪਣੇ ਆਪ ਨੂੰ ਸਮਝਣ ਲੱਗ ਜਾਂਦਾ ਵੀ ਮੈਂ ਪਤਾ ਨਹੀਂ ਮੈਨੂੰ ਕੀ ਲਾਤਾ, ਸ਼ਾਇਦ ਡੀਜੀਪੀ ਸਿਕਿਉਰਿਟੀ ਮੈਂ ਹੀ ਆ। 10-10 ਗਨਮੈਨ ਕੀ ਤੁੱਕ ਹੈ, ਮੈਨੂੰ ਦੱਸੋ ਨਾ।
ਵਰਡ ਯੂਜ਼ ਕੀਤਾ ਵੀ ਤੈਨੂੰ ਗਨਮੈਨ ਲੈ ਕੇ ਦਿੱਤਾ।
ਹਾਂ,
ਕੌਣ ਲੈ ਕੇ ਦਿੰਦਾ ਗਨਮੈਨ? ਜਿਹੜੇ SHIV SENA ਦੇ ਲੀਡਰ ਨੇ ਵੱਡੇ, ਉਹ ਲੈ ਕੇ ਦਿੰਦੇ ਅੱਗੇ ਗਨਮੈਨ।
ਵੀ SHIV SENA ਦੀ ਤੇਰੀ, ਹਾਂ ਵੀ ਤੇਰੀ SHIV SENA ਜੁਆਇਨਿੰਗ ਕਰਾਣੀ, ਕੋਈ ਗੱਲ ਨਹੀਂ, ਤੈਨੂੰ ਗਨਮੈਨ ਸਿਕਿਉਰਿਟੀ ਅਸੀਂ ਲੈ ਕੇ ਦੇਣੀ ਹੈ। ਥ੍ਰੈਟਾਂ ਪਵਾਤੀਆਂ। ਕਿੱਥੋਂ ਆਉਂਦੀਆਂ ਥ੍ਰੈਟਾਂ ਮੈਨੂੰ ਦੱਸੋ? ਮੈਨੂੰ 25 ਸਾਲ ਹੋ ਗਏ ਜੀ, ਮੈਨੂੰ ਤਾਂ ਨਹੀਂ ਕੋਈ ਥ੍ਰੈਟ ਆਈ। ਇੱਕ ਬੰਦਾ ਕੋਈ ਕੰਮ ਨਹੀਂ ਕਰਦਾ, ਕੋਈ ਕਾਰ ਨਹੀਂ ਕਰਦਾ, ਉਹਦੇ ਨਾਲ ਤੁਸੀਂ ਲਾਤਾ ਜੀ 70 70 80 80 ਹਜ਼ਾਰ ਰੁਪਏ ਗਨਮੈਨ। ਇਹਨਾਂ ਨੂੰ ਪੱਲੇ ਤਨਖਾਹ ਦੇਣੀ ਪਵੇ, ਲੱਗ ਜੇ ਪਤਾ। ਜਿਹਦੀ ਘਰ ਦੀ ਰੋਟੀ ਨਹੀਂ ਚੱਲਦੀ, ਉਹ ਕਹਿੰਦਾ ਮੈਂ ਗਨਮੈਨ ਲੈ ਕੇ ਘੁੰਮਣਾ। ਜਿਹੜੇ ਗਨਮੈਨ ਲੈ ਕੇ ਘੁੰਮਦੇ ਨੇ, ਉਹਨਾਂ ਦੇ ਕੀ ਹਾਲਾਤ ਹੈ? ਟੇਡੀਆਂ ਟੋਪੀਆਂ ਪਾ ਲੀਆਂ ਤੇ ਆਪਾਂ ਬਣ ਗਏ ਸ਼ਿਵ ਸੈਨਿਕ ਸਾਰੇ। ਸਭ ਦੀ ਮਿਲੀ ਭਗਤ ਨਾਲ। ਹੁਣ ਕਈ ਬੰਦੇ SHIV SENA ਵਾਲੇ ਵਿੱਚ ਇਦਾਂ ਦੇ ਨੇ ਕਿ ਜਿਨ੍ਹਾਂ ਉੱਤੇ ਕਿਸੇ ਤੇ ਨਕਲੀ ਹਮਲਾ ਕਰਨ ਦਾ, ਕਿਸੇ ਤੇ ਕੁਛ ਕਰਨ ਦਾ ਪਰਚੇ ਦਰਜ ਨੇ ਪਹਿਲਾਂ। ਅੱਜ ਪੁਲਿਸ ਨੇ ਉਹਨਾਂ ਨੂੰ ਕਲੀਅਰ ਕਰਤਾ ਵੀ ਇਹ ਕਲੀਅਰ ਨੇ। ਕੀ ਪਹਿਲਾਂ ਗਲਤ ਸੀ ਹੋ ਕਿ ਹੁਣ ਗਲਤ ਨੇ? ਕੀ ਕੀਤਾ ਹਿੰਦੂਆਂ ਵਾਸਤੇ? ਸਿਰਫ ਹਿੰਦੂਆਂ ਨੂੰ ਲੁੱਟਿਆ, ਹਿੰਦੂਆਂ ਨੂੰ ਵੇਚਿਆ, ਹਰ ਜਗ੍ਹਾ ਜਾ ਕੇ ਵੇਚਿਆ। ਕਿੰਨੇ ਕਿੰਨੇ ਬੰਦੇ ਇਹਨਾਂ ਨਾਲ ਚੱਲਦੇ ਨੇ, ਮੈਨੂੰ ਦੱਸੋ।
ਪੈਸੇ ਦੇ ਕੇ ਵੀ ਗਨਮੈਨ ਮਿਲਦੇ ਆ SHIV SENA 'ਚ? ਪੈਸੇ ਦੀ ਵੀ ਚੱਲਦੀ ਹੈ ਗੇਮ ਵੀ, ਪੈਸਾ ਹਾਵੀ ਤਾਂ ਨਹੀਂ ਕਿਤੇ ਇਸ ਚੀਜ਼ ਦੇ ਉੱਪਰ?
ਹੈਗਾ ਜੀ,
ਪੈਸੇ ਦੇ ਕੇ ਗਨਮੈਨ ਮਿਲ ਸਕਦੇ?
ਹਾਂਜੀ, ਬੜੇ ਸੰਗਠਨ ਵਾਲੇ ਨੇ ਜਿਹੜੇ ਲੈਂਦੇ ਨੇ ਪੈਸੇ। ਇੱਕ ਫੋਨ ਆ ਗਿਆ ਕੋਈ ਕਿਸੇ ਦਾ, ਚਾਹੇ ਫੇਕ ਕਾਲ ਹੀ ਹੋਵੇ, ਉਹ ਕਾਲ ਲੈ ਕੇ, ਹਾਂ ਫੇਕ ਕਾਲ ਕਰਾਈ, ਮੁੜ ਕੇ ਲਾਈਵ ਹੋ ਗਏ, ਆ ਜੀ ਸਾਨੂੰ ਉਹਨੇ ਧਮਕੀ ਦੇਤੀ, ਸਾਨੂੰ ਧਮਕੀ ਆ ਗਈ, ਫਲਾਣਾ ਆ ਗਿਆ।
ਆਪ ਹੀ ਕਰਾਈ, ਮਤਲਬ ਆਪ ਹੀ ਕਰਾਈ ਹੋਵੇ
ਵੀ ਤੁਸੀਂ ਕੀ ਕਿਹਾ ਜਿਹੜੀ ਧਮਕੀ ਆ ਗਈ? ਤੁਸੀਂ ਕੌਣ ਹੋ? ਤੁਹਾਡਾ ਇਤਿਹਾਸ ਕੀ, ਤੁਹਾਨੂੰ ਜਾਣਦਾ ਕੌਣ ਆ? ਤੁਸੀਂ ਸਾਲ 2 ਸਾਲ ਤੋਂ SHIV SENA 'ਚ ਭਰਤੀ ਹੋਏ ਹੋ, ਕੋਈ 6 ਮਹੀਨੇ ਤੋਂ ਹੋਏ ਹੋ।
ਜੀ। SHIV SENA ਕੱਲ੍ਹ ਦੀ ਚੱਲਦੀ ਹੈ। ਜੇ ਤੁਸੀਂ ਇੱਕ ਫੇਕ ਥ੍ਰੈਟ ਕਾਲ ਕਰਾ ਕੇ ਕਿਸੇ ਨੂੰ ਗਨਮੈਨ ਦਵਾ ਸਕਦਾ ਕੋਈ SHIV SENA ਲੀਡਰ, ਫਿਰ ਤਾਂ SHIV SENA ਵਾਲਾ ਦੀ ਝੰਡੀ ਹੈ ਫਿਰ ਤਾਂ।
ਸਰ ਝੰਡੀ ਕਾਹਦੀ ਹੈ ਜੀ, SHIV SENA ਬਦਨਾਮ ਕੀਤੀ ਹੋਈ ਹੈ। ਗਨਮੈਨ ਲੈ ਲੇ, ਇਹ ਤਾਂ ਜੀ ਉੱਦਾਂ ਹੋ ਗਿਆ ਜੀ, ਆ ਫਲਾਣਾ ਪਿੰਡਾਂ ਵਾਲਾ ਤੇ ਆ ਦੂਜਾ ਤੀਜਾ। ਨੋ, ਇਹ ਕੋਈ SHIV SENA ਦਾ ਕੰਮ ਨਹੀਂ ਹੈਗਾ। ਕਿੱਥੇ ਸਾਡੇ ਨਾਲ ਸਿੱਖ ਭਾਈਚਾਰਾ ਵੀ ਚੱਲਦਾ ਸੀ, ਅੱਜ ਉਹ ਸਾਨੂੰ ਇੱਦਾਂ ਸਮਝਦੇ ਨੇ ਕਿ ਯਾਰ ਇਹ ਸਾਡੇ ਤੋਂ ਬਹੁਤ ਅਲੱਗ ਨੇ। ਅਸੀਂ ਤਾਂ ਨਹੀਂ ਕਦੀ ਅਲੱਗ ਸਮਝਦੇ। ਸਾਡੇ ਵਾਸਤੇ ਸਿੱਖ ਭਾਈਚਾਰਾ ਉੱਦਾਂ ਹੀ ਹੈ, ਉੱਦਾਂ ਹੀ ਭਰਾ ਨੇ ਉਹ ਸਾਡੇ। ਮੇਰੇ ਪਿਓ ਨੂੰ, ਮੇਰੇ ਚਾਚੇ ਨੂੰ ਅਗਰ ਕੋਈ ਬੋਲਦਾ ਤਾਂ ਮੈਂ ਉਹਨੂੰ ਜਵਾਬ ਦਊਂਗਾ ਹੀ ਦਊਂਗਾ।
ਜਵਾਬ ਤਾਂ ਦਿਓ।
ਉਹ ਜਵਾਬ ਕੀ ਹੈ? ਉਹ ਥ੍ਰੈਟ ਹੋ ਗਈ ਸਾਡੇ ਵਾਸਤੇ।
ਉਹ ਜਵਾਬ ਦਿੰਦੇ ਨੇ, ਅਸੀਂ ਥ੍ਰੈਟ ਸਮਝ ਲੈਣੇ, ਉਹ ਥ੍ਰੈਟ ਜੀ।
ਫਿਰ ਤੁਸੀਂ ਗੱਲ ਤੇ ਆ ਗਏ ਨਾ, ਤੁਸੀਂ ਪੁਆਇੰਟ ਫੜ ਲਿਆ। ਸਾਡੇ ਨਾਲ ਜੋ ਗੈਸਟ ਮੌਜੂਦ ਨੇ, ਉਹ ਨੇ ਰਕੇਸ਼ ਕਪੂਰ ਲਾਟਾ ਜੀ, ਜੋ ਕਿ ਬਹੁਤ ਪੁਰਾਣੇ ਸ਼ਿਵ ਸੈਨਿਕ ਨੇ ਔਰ ਹਿੰਦੂ ਸਮਾਜ ਦੇ ਲਈ ਪਿਛਲੇ 20-25 ਸਾਲਾਂ ਤੋਂ ਕੰਮ ਕਰ ਰਹੇ ਨੇ ਤਾਂ ਕਿ ਸਮਾਜ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਜਾਵੇ ਔਰ ਆਪਣੇ ਸਮਾਜ ਨੂੰ ਅੱਗੇ ਤੱਕ ਲੈ ਕੇ ਜਾਇਆ ਜਾਵੇ। ਸੋ ਰਕੇਸ਼ ਕਪੂਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਜੈ ਸ਼ੰਕਰ ਜੀ।
ਜੈ ਸ਼ੰਕਰ ਜੀ। ਸੋ ਕਿੱਦਾਂ ਦੇਖਦੇ ਹੋ ਕਪੂਰ ਸਾਹਿਬ, ਤੁਸੀਂ 20-25 ਸਾਲ ਤੋਂ ਸ਼ਿਵ ਸੈਨਿਕ ਹੋ, ਬਹੁਤ ਪੁਰਾਣੇ, ਜੇਕਰ SHIV SENA ਦਾ ਨਾਂ ਲਿੱਤਾ ਜਾਵੇ ਤਾਂ ਤੁਹਾਡਾ ਨਾਂ ਵੀ ਉਹ ਨਾਮਾਂ ਦੇ ਵਿੱਚ ਸ਼ਾਮਿਲ ਹੁੰਦਾ। ਤੋ ਕਿੱਦਾਂ ਲੱਗਦਾ ਵੀ ਤੁਹਾਡੇ ਸਮੇਂ ਦਾ ਮਾਹੌਲ ਤੇ ਅੱਜ ਕੱਲ੍ਹ ਦੇ ਸਮੇਂ ਦਾ ਮਾਹੌਲ, SHIV SENA ਉੱਦਾਂ ਹੀ ਹੈ, ਨਾਮ SHIV SENA ਦਾ SHIV SENA ਹੀ ਹੈ ਕਿ ਬੰਦੇ ਚੇਂਜ ਹੋ ਗਏ, ਨਾਮ ਚੇਂਜ ਹੋ ਗਿਆ, ਰੂਲ ਚੇਂਜ ਹੋ ਗਏ, ਰੈਗੂਲੇਸ਼ਨ ਚੇਂਜ ਹੋ ਗਏ, ਲੱਗਦਾ ਕੋਈ ਚੇਂਜਸ ਹੋ ਗਈਆਂ?
ਸਾਰਾ ਕੁਝ ਹੀ ਚੇਂਜ ਹੋ ਗਿਆ ਜੀ। SHIV SENA ਦਾ, ਸਾਡੇ ਟਾਈਮ SHIV SENA ਦਾ ਮਤਲਬ ਸੀ ਕਿ ਸੇਵਾ ਕਰਨੀ ਹੈ, ਹਿੰਦੂ ਧਰਮ ਦੀ ਸੇਵਾ ਕਰਨੀ ਹੈ, ਗਰੀਬ ਬੰਦੇ ਦੀ ਸੇਵਾ ਕਰਨੀ ਹੈ। ਅੱਜ ਦੀ ਡੇਟ 'ਚ ਤਾਂ SHIV SENA ਦਾ ਮਤਲਬ ਹੈ ਕਿ ਗਨਮੈਨ। ਵੀ ਮੈਂ SHIV SENA, ਜਿਹੜਾ ਨਵਾਂ ਬੰਦਾ ਆਉਂਦਾ, ਉਹ ਦੇਖਦਾ ਕਿ ਮਹੀਨਾ 2 ਮਹੀਨੇ ਹੋਏ, ਅੱਵਲ ਤਾਂ ਪਹਿਲਾਂ ਜੁਆਇਨਿੰਗ ਕਰਨ ਵੇਲੇ ਇਹ ਹੁੰਦੀ ਹੈ ਕਮਿਟਮੈਂਟ ਵੀ ਭਾਜੀ ਮੈਨੂੰ ਗਨਮੈਨ ਲੈ ਦੋਗੇ?
ਮਤਲਬ ਇਹ ਇਸ ਕਰਕੇ SHIV SENA ਦੇ ਵਿੱਚ ਐਂਟਰੀ ਹੁੰਦੀ ਹੈ, ਪਹਿਲਾਂ ਗਨਮੈਨ ਦੀ ਗੱਲ ਕੀਤੀ ਜਾਂਦੀ?
ਪਹਿਲਾਂ ਗਨਮੈਨ ਦੀ ਗੱਲ ਕੀਤੀ ਜਾਂਦੀ ਵੀ ਮੈਨੂੰ ਗਨਮੈਨ ਲੈ ਦੋਗੇ। SHIV SENA ਦਾ ਮਤਲਬ ਹੁਣ ਗਨਮੈਨ ਹੋ ਗਿਆ ਹੋਇਆ। ਸਾਡੇ ਟਾਈਮ ਗਨਮੈਨ ਵਾਲੀ, ਕਿਉਂਕਿ ਅਸੀਂ ਆਪ, SHIV SENA ਦਾ ਮਤਲਬ ਹੈ ਸ਼ੇਰ, ਅਸੀਂ ਆਪ ਸ਼ੇਰ ਸੀ, ਸਾਨੂੰ ਲੋੜ ਨਹੀਂ ਸੀ ਗਨਮੈਨਾਂ ਦੀ। ਅੱਜ ਕੱਲ੍ਹ ਜਿਹੜੀ SHIV SENA ਵਾਲੇ ਸ਼ੇਰ ਨੇ, ਉਹ ਸਾਰੇ ਸ਼ੇਰਾਂ ਨੂੰ ਗਨਮੈਨਾਂ ਦੀ ਲੋੜ ਹੈ।
ਚਾਹੇ ਗੱਲ ਤੁਹਾਡੀ ਵਧੀਆ ਕੀਤੀ ਤੁਸੀਂ। ਇੱਕ ਤੁਹਾਡਾ ਸ਼ੇਰ ਅਮਿਤ ਅਰੋੜਾ, ਉਹਦੇ ਕੋਲ ਵੀ ਸਿਕਿਉਰਿਟੀ ਹੈਗੀ ਹੈ, ਇੱਕ ਰਜੀਵ ਟੰਡਨ, ਜਿਹੜੇ ਆ ਦੋ ਤਿੰਨ ਚਿਹਰੇ ਵੱਡੇ ਨੇ, ਇਹ ਵੀ ਤਾਂ ਸਾਰੇ ਗਨਮੈਨ ਲੈ ਕੇ ਰੱਖੇ ਹੋਏ ਨੇ ਨਾ ਇਹਨਾਂ ਨੇ। ਫਿਰ ਇਹਨਾਂ ਨੂੰ ਕੀ ਲੋੜ ਹੈ ਗਨਮੈਨਾਂ ਦੀ?
SHIV SENA ਦਾ ਲੋਗੋ ਜਿਹੜਾ ਹੈ ਸ਼ੇਰ ਹੈ, ਠੀਕ ਹੈ ਜੀ। ਐਡੇ ਵੱਡੇ ਸ਼ੇਰ ਦੀ ਫੋਟੋ ਆਪਾਂ ਲਾਈ ਹੋਈ ਹੈ, ਆਪਾਂ ਕਹਿੰਦੇ ਇਹ ਸ਼ੇਰ ਆ। ਜਿਹੜਾ ਸ਼ੇਰ ਹੈ, ਸ਼ੇਰ ਨੂੰ ਗਨਮੈਨਾਂ ਦੀ ਕੀ ਲੋੜ ਹੈ? ਸ਼ੇਰ ਨੂੰ ਕੀ ਲੋੜ ਸਿਕਿਉਰਿਟੀ ਦੀ? ਅੱਜ ਅਸੀਂ ਘੁੰਮਦੇ ਹਾਂ, ਸਾਨੂੰ 25 ਸਾਲ ਹੋ ਗਏ SHIV SENA 'ਚ, ਅਸੀਂ ਵੀ ਤਾਂ ਘੁੰਮਦੇ ਹਾਂ। ਮੇਰੇ ਕੋਲ ਰਹੀ ਸਿਕਿਉਰਿਟੀ, ਵਾਪਸ ਹੋ ਗਈ। ਮੈਂ ਕਦੀ ਪੁੱਛਣ ਵੀ ਨਹੀਂ ਗਿਆ ਵੀ ਕਿੱਥੇ ਨੇ ਗਨਮੈਨ ਮੇਰੇ। ਮੈਂ ਕਦੀ ਦੁਬਾਰਾ ਪੁੱਛਿਆ ਨਹੀਂ ਜਾ ਕੇ ਕਿਸੇ ਅਫਸਰ ਨੂੰ।
ਵਾਪਸ ਹੋਈ ਕਿਉਂ?
ਮੈਂ ਅੱਜ ਤੱਕ ਨਹੀਂ ਪੁੱਛਿਆ ਜੀ ਅਸੀਂ।
ਨਹੀਂ, ਬੰਦਾ ਪੁੱਛਦਾ ਤਾਂ ਹੈ ਨਾ, ਕੱਲ੍ਹ ਨੂੰ ਅੱਜ ਸਿਕਿਉਰਿਟੀ ਹੋਵੇ, ਰਾਤੀ ਸਵੇਰੇ ਆ ਜਾਵੇ ਆਰਡਰ ਵੀ ਸਿਕਿਉਰਿਟੀ ਵਾਪਸ ਹੋ ਗਈ ਤੁਹਾਡੀ।
ਮੈਂ ਦੱਸਾਂ ਤੁਹਾਨੂੰ, ਇੱਕ ਪਾਕਿਸਤਾਨ ਦੀ ਬੱਸ ਅਸੀਂ ਰੋਕੀ ਸੀ, ਹਜੇ ਕਿ ਬੱਸ ਦਾ ਰੂਟ ਪਹਿਲਾਂ ਹੀ ਚੇਂਜ ਹੋ ਗਿਆ ਸੀ, ਠੀਕ ਹੈ। ਉਸ ਤੋਂ ਬਾਅਦ ਸਾਡੇ ਤੇ ਪਰਚਾ ਹੋ ਗਿਆ, ਗਨਮੈਨ ਪੁਲਿਸ ਨੇ ਚੱਕ ਲਏ, ਵਾਪਸ ਲੈ ਗਈ। ਉਸ ਤੋਂ ਬਾਅਦ ਦੁਬਾਰਾ ਗਨਮੈਨ ਨਹੀਂ ਕਦੀ ਆਏ ਨਾ, ਮੈਂ ਕਦੀ ਪੁੱਛਣ ਵੀ ਨਹੀਂ ਗਿਆ ਕਿਸੇ ਅਫਸਰ ਨੂੰ, ਨਹੀਂ ਆਏ ਨਾ ਸਹੀ।
ਨਹੀਂ ਲਾਟਾ ਜੀ, ਇਹ ਨਾ ਤੁਹਾਡੇ ਚਲੋ ਦਿਲ ਦੀ ਗੱਲ ਹੈ, ਤੁਹਾਡੇ ਕੋਲ ਵੀ ਸਿਕਿਉਰਿਟੀ ਰਹੀ, ਉਦੋਂ ਲੋਕਾਂ ਦਾ ਮਿਲਣ ਦਾ ਨਜ਼ਰੀਆ, ਲੋਕਾਂ ਦਾ ਬੁਲਾਉਣ ਦਾ ਨਜ਼ਰੀਆ ਔਰ ਅੱਜ ਜੇ ਤੁਹਾਡੇ ਕੋਲ ਸਿਕਿਉਰਿਟੀ ਨਹੀਂ ਹੈਗੀ ਤਾਂ ਫਰਕ ਪਿਆ ਕੋਈ ਲੋਕਾਂ ਦਾ? ਕੋਈ ਚੀਜ਼ ਦਾ ਫਰਕ ਪਿਆ ਇਸ ਚੀਜ਼ ਦਾ ਤੁਹਾਨੂੰ ਲੱਗਦਾ?
ਨਹੀਂ, ਦੇਖੋ ਜੀ, ਜਿਹੜੇ ਭਾਈਚਾਰੇ ਜੋ ਸਾਂਝ ਸੀ।
ਯਾਰੀ ਦੋਸਤੀ ਸਾਂਝ ਅਲੱਗ ਚੀਜ਼ ਹੈ, ਮੈਂ ਉੱਦਾਂ ਮੈਂ ਗੱਲ ਕਰਦਾ ਸਮਾਜ ਦੇ ਵਿੱਚ ਵਿਚਰਨ ਦੀ।
ਲੋਕਾਂ ਦੀ ਅੱਜ ਵੀ ਉੱਦਾਂ ਹੈ। ਸਗੋਂ ਪਹਿਲੇ ਤਾਂ ਫਿਰ ਸਾਡੇ ਤੋਂ ਡਰਨ ਲੱਗੇ ਵੀ ਸ਼ਾਇਦ ਇਹ ਵੀ ਉੱਦਾਂ ਦਾ ਹੀ ਹੋ ਗਿਆ ਜਿੱਦਾਂ ਦੇ ਬਾਕੀ ਸ਼ਿਵ ਸੈਨਿਕ ਅੱਜ ਦੀ ਡੇਟ 'ਚ।
ਨਹੀਂ, ਜਿਹਨੂੰ ਗਨਮੈਨ ਮਿਲ ਜਾਂਦੇ ਆ, ਉਹ ਫਿਰ ਉਹ ਤੋਂ ਡਰਨ ਲੱਗ ਜਾਂਦੇ ਲੋਕ।
ਉਹ ਦੇਖੋ ਜੀ, ਉਹਦਾ ਸਾਰਾ ਕੁਝ ਚੇਂਜ ਹੋ ਜਾਂਦਾ। ਉਹ ਆਪਣੇ ਆਪ ਨੂੰ ਸਮਝਣ ਲੱਗ ਜਾਂਦਾ ਵੀ ਮੈਂ ਪਤਾ ਨਹੀਂ ਮੈਨੂੰ ਕੀ ਲਾਤਾ, ਸ਼ਾਇਦ ਡੀਜੀਪੀ ਸਿਕਿਉਰਿਟੀ ਮੈਂ ਹੀ ਆ। ਅਸੀਂ ਜਿਹਨੂੰ ਕਹਿੰਦੇ ਆ, ਹਾਂ ਤੈਨੂੰ ਗਨਮੈਨ ਦਿੱਤਾ ਲੈ ਕੇ, ਠੀਕ ਹੈ ਨਾ, ਵੀ ਤੈਨੂੰ ਦਿੱਤਾ ਜੀ, ਤੈਨੂੰ ਲੈ ਦਾਂਗੇ, ਸਾਡੇ ਨਾਲ ਚਾਰ ਚੱਲਦੇ, ਸਾਡੇ ਨਾਲ 10 ਚੱਲਦੇ ਨੇ। 10-10 ਗਨਮੈਨ ਕੀ ਤੁੱਕ ਹੈ, ਮੈਨੂੰ ਦੱਸੋ ਨਾ।
ਨਹੀਂ, ਤੁਸੀਂ ਹੁਣ ਵਰਡ ਯੂਜ਼ ਕੀਤਾ ਵੀ ਤੈਨੂੰ ਗਨਮੈਨ ਲੈ ਕੇ ਦਿੱਤਾ।
ਹਾਂ।
ਕੌਣ ਲੈ ਕੇ ਦਿੰਦਾ ਗਨਮੈਨ?
ਦੇਖੋ ਜੀ, ਜੇ ਬੜੇ ਜਿਹੜੇ ਸ਼ੇਰ ਸ਼ੂਰ ਕਹਿੰਦੇ ਨੇ, ਪੁੱਛੋ ਕਈਆਂ ਨਾਲ ਕਮਿਟਮੈਂਟ ਕੀਤੀ ਹੋਊਗੀ।
ਮਤਲਬ ਜਿਹੜੇ SHIV SENA ਦੇ ਲੀਡਰ ਨੇ ਵੱਡੇ, ਉਹ ਲੈ ਕੇ ਦਿੰਦੇ ਅੱਗੇ ਗਨਮੈਨ?
ਵੀ ਤੇਰੀ SHIV SENA ਜੁਆਇਨਿੰਗ ਕਰਾਣੀ, ਕੋਈ ਗੱਲ ਨਹੀਂ, ਤੈਨੂੰ ਗਨਮੈਨ ਸਿਕਿਉਰਿਟੀ ਅਸੀਂ ਲੈ ਕੇ ਦੇਣੀ ਹੈ। ਥ੍ਰੈਟਾਂ ਪਵਾਤੀਆਂ। ਕਿੱਥੋਂ ਆਉਂਦੀਆਂ ਥ੍ਰੈਟਾਂ, ਮੈਨੂੰ ਦੱਸੋ। ਮੈਨੂੰ 25 ਸਾਲ ਹੋ ਗਏ ਜੀ, ਮੈਨੂੰ ਤਾਂ ਨਹੀਂ ਕੋਈ ਥ੍ਰੈਟ ਆਈ। ਅੱਜ ਤੁਸੀਂ ਦੇਖੋ, ਆ ਨਵੇਂ ਸ਼ਿਵ ਸੈਨਿਕ ਜਿਹੜੇ ਨੇ, SHIV SENA ਤਿੰਨ ਚਾਰ ਹੁੰਦੀਆਂ ਸੀ, SHIV SENA ਬਣ ਗਈਆਂ 25। ਜਿੰਦਾ ਦਿਲ ਕਰਦਾ 10 ਬੰਦੇ ਇਕੱਠੇ ਕਰਦਾ, SHIV SENA ਬਣਾ ਲੈਂਦਾ, ਠੀਕ ਹੈ ਨਾ? ਹੁਣ ਸਾਨੂੰ ਅੱਜ ਤੱਕ ਨਹੀਂ ਥ੍ਰੈਟ ਆਈ, ਤੁਹਾਨੂੰ ਕਿਹੜੀ ਥ੍ਰੈਟ ਆਉਂਦੀ, ਕਿੱਥੋਂ ਆਉਂਦੀ? ਕਦੀ ਪੁਲਿਸ ਨੇ ਚੈੱਕ ਕੀਤਾ ਵੀ ਇਹਨੂੰ ਥ੍ਰੈਟ ਕਿੱਥੋਂ ਆਈ ਹੈ, ਕਿਹੜਾ ਥ੍ਰੈਟ ਪਰਸਨ ਹੈ? ਇੱਕ ਬੰਦਾ ਕੋਈ ਕੰਮ ਨਹੀਂ ਕਰਦਾ, ਕੋਈ ਕਾਰ ਨਹੀਂ ਕਰਦਾ, ਉਹਦੇ ਨਾਲ ਤੁਸੀਂ ਲਾਤਾ ਜੀ 70-70, 80-80 ਹਜ਼ਾਰ ਰੁਪਏ ਗਨਮੈਨ, ਉਹਦੀ ਤਨਖਾਹ। ਇਹਨਾਂ ਨੂੰ ਪੱਲਿਓਂ ਤਨਖਾਹ ਦੇਣੀ ਪਵੇ, ਲੱਗ ਜੇ ਪਤਾ। ਜਿਹਦੀ ਘਰ ਦੀ ਰੋਟੀ ਨਹੀਂ ਚੱਲਦੀ, ਉਹ ਕਹਿੰਦਾ ਮੈਂ ਗਨਮੈਨ ਲੈ ਕੇ ਘੁੰਮਣਾ। ਉਹ ਬਲੈਕਮੇਲਿੰਗ ਹੈ। ਤੁਸੀਂ ਕਈ ਬੰਦੇ ਨੂੰ, ਆਮ ਬੰਦੇ ਨੂੰ ਪੁੱਛੋ ਵੀ ਕਿੱਦਾਂ ਜੀ, ਤੁਹਾਨੂੰ ਆਮ ਬੰਦਾ ਦੱਸੂਗਾ ਕਿ ਗਨਮੈਨਾਂ ਦੇ ਕੀ ਹਾਲਾਤ ਹੈ, ਜਿਹੜੇ ਗਨਮੈਨ ਲੈ ਕੇ ਘੁੰਮਦੇ ਨੇ ਉਹਨਾਂ ਦੇ ਕੀ ਹਾਲਾਤ ਹੈ। ਟੇਡੀਆਂ ਟੋਪੀਆਂ ਪਾ ਲੀਆਂ ਤੇ ਆਪਾਂ ਬਣ ਗਏ ਸ਼ਿਵ ਸੈਨਿਕ ਸਾਰੇ।
ਮਤਲਬ ਕੰਮ ਕਾਰ ਕੋਈ ਹੈ ਨਹੀਂ, ਗਨਮੈਨ ਨਾਲ ਲਾ ਕੇ ਟੌਰ ਬਣਾਣੀ ਆਪਾਂ।
ਕੋਈ ਕੰਮ ਕਰ ਨਹੀਂ, ਟੋਰ ਬਣਾਉਣੀ ਹੈ, ਦਿਹਾੜੀ ਬਣਾਉਣੀ ਹੈ।
ਨਹੀਂ ਫਿਰ ਲਾਡਾ ਜੀ, ਤੁਸੀਂ ਪੁਰਾਣੇ ਸ਼ਿਵ ਸੈਨਿਕ ਹੋ, ਸਮਾਜ ਲਈ ਤੁਸੀਂ ਕੰਮ ਵੀ ਕੀਤਾ, ਸਮਾਜ ਦੇ ਲਈ ਤੁਸੀਂ ਲੜੇ ਵੀ, ਤੁਸੀਂ ਡਾਂਗਾਂ ਵੀ ਖਾਧੀਆਂ, ਔਰ ਤੁਸੀਂ ਫਿਰ ਇਹ ਜਿਹੜੀਆਂ ਗੱਲਾਂ ਦਾ ਤੁਸੀਂ ਵਿਰੋਧ ਕਿਉਂ ਨਹੀਂ ਕਰਦੇ? ਇਹ ਚੀਜ਼ਾਂ ਦਾ ਤੁਸੀਂ ਵਿਰੋਧ ਕਰੋ, ਡਟ ਕੇ ਵਿਰੋਧ ਕਰਨਾ ਚਾਹੀਦਾ ਪੁਰਾਣੇ ਬੰਦਿਆਂ ਨੂੰ, ਕਿਉਂਕਿ ਤੁਸੀਂ ਤਾਂ ਪੁਰਾਣੇ ਸਮਾਜ ਦੇ ਬੰਦੇ ਹੋ।
ਗੱਲ ਇਦਾਂ ਜੀ, ਵਿਰੋਧ ਹੁਣ ਕਿਸ ਗੱਲ ਦਾ ਕਰਦੀ? ਹਰ ਬੰਦਾ ਤਾਂ ਚਾਹੇ ਕੁਝ ਵਿੱਚ ਅਫਸਰ ਵੀ ਨੇ, ਇਹ ਨਹੀਂ ਹੈਗਾ ਇਕੱਲੇ ਸ਼ਿਵ ਸੈਨਿਕ ਨੇ, ਸਭ ਦੀ ਮਿਲੀ ਭਗਤ ਨਾਲ। ਹੁਣ ਕਈ ਬੰਦੇ SHIV SENA ਵਾਲੇ ਵਿੱਚ ਇਦਾਂ ਦੇ ਨੇ ਕਿ ਜਿਨ੍ਹਾਂ ਉੱਤੇ ਕਿਸੇ ਤੇ ਨਕਲੀ ਹਮਲਾ ਕਰਨ ਦਾ, ਕਿਸੇ ਤੇ ਕੁਛ ਕਰਨ ਦਾ ਪਰਚੇ ਦਰਜ ਨੇ ਪਹਿਲਾਂ। ਅੱਜ ਪੁਲਿਸ ਨੇ ਉਹਨਾਂ ਨੂੰ ਕਲੀਅਰ ਕਰਤਾ ਵੀ ਇਹ ਕਲੀਅਰ ਨੇ। ਕੀ ਪਹਿਲਾਂ ਗਲਤ ਸੀ ਉਹ ਕਿ ਹੁਣ ਗਲਤ ਨੇ? ਜਦੋਂ ਮੈਂ ਇੱਕ ਅਫਸਰ ਪਰਚਾ ਦੇ ਰਿਹਾ, ਅੱਜ ਦੇਤਾ ਜੀ, ਇਹਨੇ ਆਪਣੇ ਆਪ ਤੇ ਨਕਲੀ ਹਮਲਾ ਕਰਾਇਆ, ਇਹ ਕੀਤਾ, ਉਹ ਕੀਤਾ। ਉਹ ਬੰਦਾ ਸਾਲ ਬਾਅਦ ਸ਼ਹਿਰ 'ਚ ਆਪਣੇ ਆਪ ਨੂੰ ਸਾਲ 2 ਸਾਲ ਬਾਅਦ ਕਹਿੰਦਾ ਕਿ ਮੈਂ ਤਾਂ ਵਾਈਟ ਕਾਲਰ ਬੰਦਾ ਵਾਂ। ਉਹ ਉਹਦੇ ਵਿੱਚ ਕਿੰਦੀ ਮਿਲੀ ਭਗਤ ਹੈ? ਕੌਣ ਹੈ?
ਨਹੀਂ, ਹੁਣ ਲੋਕਾਂ ਦਾ ਜਿਹੜਾ ਨਜ਼ਰੀਆ ਨਾ, ਉਹ SHIV SENA ਨੂੰ ਲੈ ਕੇ ਹੈ ਵੀ ਸਿਰਫ ਜਿਹੜੇ ਸ਼ਿਵ ਸੈਨਿਕ ਨੇ ਉਹ ਸਿਰਫ ਗਨਮੈਨ ਦੀ ਰਾਜਨੀਤੀ ਹੈ, ਵੀ ਗਨਮੈਨ ਲੈਣ ਲਈ ਉਹ ਪਾਰਟੀਆਂ ਜੁਆਇਨ ਕਰ ਲੈਂਦੇ ਨੇ, ਨਾ ਕੋਈ ਹਿੰਦੂਤਵ ਦੀ ਗੱਲ ਕਰਦਾ, ਨਾ ਕੋਈ ਦੇਸ਼ ਦੀ ਗੱਲ ਕਰਦਾ, ਨਾ ਕੋਈ ਸਮਾਜ ਦੀ ਗੱਲ ਕਰਦਾ। ਲੁਧਿਆਣੇ ਦੇ ਵਿੱਚ ਵੀ ਕਹਿੰਦੇ ਕਈ ਐਸੇ ਐਗਜ਼ਾਮਪਲ ਨੇ ਜਿਹੜੇ ਸੈੱਟ ਕੀਤੇ ਹੋਏ ਨੇ।
ਤੁਸੀਂ ਦੇਖੋ ਜੀ, ਹਿੰਦੂਤਵ ਦੀ ਗੱਲ ਤਾਂ ਦੂਰ ਦੀ ਹੈ, SHIV SENA ਦੇ ਨਾਮ ਤੇ ਕੋਈ ਕੀ ਕੁਛ ਕਰ ਰਿਹਾ ਕੋਈ, ਕੀ ਕੁਛ ਕਰ। ਅਸੀਂ ਕਹਿੰਦੇ ਹਾਂ ਹਿੰਦੂ ਆ। SHIV SENA ਦੇ ਨਾਮ ਦੇ ਉੱਤੇ ਤੁਸੀਂ SHIV SENA ਇਕੱਲੀ ਦੁਹਾਈ ਦਿੰਦੇ ਹੋ, ਹਿੰਦੂਆਂ ਵਾਸਤੇ ਕੰਮ ਕੀ ਕੀਤਾ? ਕੋਈ ਮੈਨੂੰ ਦੱਸੇ ਕਿ ਅਸੀਂ ਆਹ ਕੰਮ ਕੀਤਾ, ਹਿੰਦੂਆਂ ਦੀ ਕੋਈ ਗਰੀਬ ਬੰਦੇ ਦੀ ਧੀ ਵਿਆਹਤੀ ਹੈ ਜਾਂ ਕੁਝ ਹੋਰ ਕੀਤਾ, ਜਾਂ ਕਿਸੇ ਹਿੰਦੂ ਨੂੰ ਥੱਲੜੇ ਸਤਰ ਤੋਂ ਲੈ ਕੇ ਅਸੀਂ ਉਹਨੂੰ ਕੋਈ ਕੰਮ ਸ਼ੁਰੂ ਕਰਾਤਾ ਵੀ ਇਹ ਲੈ ਯਾਰ ਤੂੰ ਰੋਟੀ ਜੋਗਾ ਹੋ ਜਾ। ਹਿੰਦੂਤਵ ਦਾ ਮਤਲਬ ਹਿੰਦੂਆਂ ਵਾਸਤੇ ਕੋਈ ਕੰਮ ਕੀਤਾ। ਕੀ ਕੀਤਾ ਹਿੰਦੂਆਂ ਵਾਸਤੇ? ਸਿਰਫ ਹਿੰਦੂਆਂ ਨੂੰ ਲੁੱਟਿਆ, ਹਿੰਦੂਆਂ ਨੂੰ ਵੇਚਿਆ, ਹਰ ਜਗ੍ਹਾ ਜਾ ਕੇ ਵੇਚਿਆ। ਕਿੰਨੇ ਕਿੰਨੇ ਬੰਦੇ ਇਹਨਾਂ ਨਾਲ ਚੱਲਦੇ ਨੇ, ਮੈਨੂੰ ਦੱਸੋ।
ਲਾਟਾ ਜੀ, ਤੁਸੀਂ ਹੁਣ ਗੱਲ ਕੀਤੀ ਵੀ ਹਿੰਦੂਆਂ ਲਈ ਕੀ ਕੀਤਾ ਜਾਂ ਬੱਚੀਆਂ ਦੇ ਵਿਆਹ ਕੀਤੇ ਜਾਣ ਜਾਂ ਇੱਦਾਂ ਦੇ ਕੰਮ ਕੀਤੇ ਜਾਣ। ਮੈਂ ਕਈ ਵਾਰੀ ਗੱਲ ਕਰਦਾ ਹੁੰਦਾ, ਮੇਰੇ ਜ਼ਿਹਨ ਦੇ ਵਿੱਚ ਹਮੇਸ਼ਾ ਗੱਲ ਰਹਿੰਦੀ ਵੀ ਜਿਹੜਾ ਇਹ SHIV SENA ਵਾਲੇ ਕਹਿੰਦੇ ਨੇ ਜਾਂ ਹੋਰ ਵੀ ਲੋਕ ਕਹਿੰਦੇ ਨੇ ਭਾਈਚਾਰੇ ਦੇ ਵੀ 35,000 ਹਿੰਦੂ ਜਿਹੜਾ ਉਸ ਦਰਮੇ ਦੇ ਦੌਰਾਨ ਮਰ ਗਿਆ। ਉਹ 35,000 ਹਿੰਦੂ ਜਿਹੜਾ ਮਰਿਆ, ਕੀ ਉਹਦੇ ਪਰਿਵਾਰਾਂ ਦੇ ਤੱਕ ਪਹੁੰਚ ਕੀਤੀ ਕਿਸੇ ਨੇ? ਕਿਸੇ ਸ਼ਿਵ ਸੈਨਿਕ ਨੇ ਜਾਂ ਹਿੰਦੂ ਸਮਾਜ ਦੇ ਕਿਸੇ ਲੀਡਰ ਨੇ ਉਸ 35,000 ਪਰਿਵਾਰਾਂ ਦੇ ਬੱਚਿਆਂ ਨੂੰ ਜਾ ਕੇ ਮਿਲਿਆ ਗਿਆ ਵੀ ਅੱਜ ਉਹ ਕਿਸ ਹਾਲਾਤਾਂ ਦੇ ਵਿੱਚ ਆਪਣਾ ਜੀਵਨ ਜਿਹੜਾ ਉਹ ਬਿਤਾ ਰਹੇ ਨੇ?
8-10 ਸਾਲ ਪਹਿਲਾਂ ਅਸੀਂ ਇੱਕ ਪ੍ਰੋਗਰਾਮ ਰੱਖਿਆ ਸੀ, ਹਿੰਦੂ ਸਮਾਜ ਦੇ ਬੰਦੇ ਇਕੱਠੇ ਕੀਤੇ ਸੀ। ਉਹ ਚੋਂ 10-20 ਪਰਿਵਾਰ ਹੋਏ ਹੋਣੇ ਆ ਸਾਡੇ ਨਾਲ ਇਕੱਠੇ। ਜਗਰਾਉਂ ਪੁਲ ਤੇ ਪ੍ਰੋਗਰਾਮ ਰੱਖਿਆ ਸੀ, ਉਹ 'ਚ ਪਰਿਵਾਰ ਵੀ ਇਕੱਠੇ ਕੀਤੇ, ਪਰ ਉਹ ਪਰਿਵਾਰਾਂ ਨੂੰ ਆਪ ਹੀ ਇੰਟਰਸਟ ਨਹੀਂ ਹੈਗਾ ਮੁਆਵਜ਼ਾ ਲੈਣ ਦਾ।
ਨਹੀਂ, ਕਿ ਡਰ ਹੈ? ਕੋਈ ਡਰ ਹੈ ਮਨ 'ਚ?
ਡਰ ਹੈ ਜੀ, ਤਾਂ ਹੀ ਨਹੀਂ ਉਹ ਮੁਆਵਜ਼ੇ ਲਈ ਆਏ ਨਹੀਂ ਕੋਈ ਵੀ ਉਹਨਾਂ ਚੋਂ। ਅੱਜ ਤੁਸੀਂ ਦੇਖੋਗੇ ਸਿੱਖ ਸੰਗਠਨਾਂ ਦਾ ਧਰਨਾ ਰੂਟੀਨ 'ਚ ਚੱਲ ਰਿਹਾ। ਜਿਹੜੀ ਸਰਕਾਰ ਆਂਦੀ ਹੈ 2, 4, 5 ਸਾਲ ਬਾਅਦ ਉਹਨਾਂ ਨੂੰ ਕੁਛ ਨਾ ਕੁਛ ਦੇ ਕੇ ਜਾਂਦੀ ਹੈ। ਨਾ ਤਾਂ ਹਿੰਦੂ ਨੂੰ ਕਿਸੇ ਨੇ ਕੁਛ ਦਿੱਤਾ, ਜੋ ਕੁਛ ਡਰਦੇ ਮਾਰੇ ਉਹ ਆਉਂਦੇ ਹੀ ਨਹੀਂ, ਸਾਹਮਣੇ ਨਹੀਂ ਆਉਂਦੇ ਵੀ ਕਿਤੇ ਦੁਬਾਰਾ ਫੇਰ ਸਾਡੇ ਨਾਲ ਕੁਛ ਐਸਾ ਨਾ ਹੋ ਜਾਏ।
ਮਤਲਬ ਡਰ ਦਾ ਮਾਹੌਲ ਅਜੇ ਤੱਕ ਬਣਿਆ ਹੋਇਆ।
ਨਾ ਸਰਕਾਰ ਨੇ ਸੋਚਿਆ ਹਿੰਦੂਆਂ ਬਾਰੇ, ਨਾ ਕਿਸੇ ਹਿੰਦੂ ਨੇ ਸੋਚਿਆ ਆਪਣੇ ਬਾਰੇ। ਕੋਈ ਸ਼ਿਵ ਸੈਨਾ ਕਿਆ ਕੁਛ ਹੈ, ਕੋਈ ਦੱਸੇ ਕਿ ਹਿੰਦੂ ਸੰਗਠਨ ਦੀ ਗੱਲ ਕੀਤੀ। ਜਦੋਂ ਅਸੀਂ ਜਿਹੜੀ SHIV SENA 'ਚ ਰਹੇ ਹਾਂ, ਮਤਲਬ SHIV SENA ਨਾਲ ਉਹੀ ਪ੍ਰੋਗਰਾਮ ਕੀਤਾ ਜਗਰਾਉਂ ਪੁਲ ਤੇ ਬਹਿ ਕੇ, ਨਹੀਂ ਗੱਲ ਚੱਲੀ। ਅੱਜ ਤੱਕ ਹਿੰਦੂਆਂ ਨੂੰ 1 ਰੁਪਈਆ ਕੋਈ ਕਵੇ ਕਿ ਮੁਆਵਜ਼ਾ, ਅੱਜ ਤੱਕ ਕੋਈ ਸਰਕਾਰ ਆਈ, ਕਿਸੇ ਨੂੰ ਕੁਛ ਨਹੀਂ ਦਿੱਤਾ।
ਲਾਟਾ ਜੀ, ਤੁਸੀਂ ਉਹ ਗਨਮੈਨ ਦੀ ਅਗਰ ਗੱਲ ਕੀਤੀ ਹੈ ਵੀ ਲੱਗਦਾ ਵੀ ਪੈਸੇ ਦੇ ਕੇ ਵੀ ਗਨਮੈਨ ਮਿਲਦੇ ਆ SHIV SENA 'ਚ? ਪੈਸੇ ਦੀ ਵੀ ਚੱਲਦੀ ਹੈ ਗੇਮ ਵੀ ਪੈਸਾ ਹਾਵੀ ਤਾਂ ਨਹੀਂ ਕਿਤੇ ਇਸ ਚੀਜ਼ ਦੇ ਉੱਪਰ?
ਹੈਗਾ ਜੀ।
ਅੱਛਾ, ਪੈਸੇ ਦੇ ਕੇ ਗਨਮੈਨ ਮਿਲ ਸਕਦੇ?
ਹਾਂਜੀ, ਬੜੇ ਸੰਗਠਨ ਵਾਲੇ ਨੇ ਜਿਹੜੇ ਲੈਂਦੇ ਨੇ ਪੈਸੇ। ਕਈਆਂ ਦਾ ਵੀ 2-2, 3-3 ਲੱਖ ਰੁਪਏ ਲਿੱਤਾ, ਉਹਨੂੰ ਕੋਈ ਨਵਾਂ ਬੰਦਾ ਲਾਇਆ, ਉਹਨੂੰ ਦੇ ਕੇ 2-3 ਲੱਖ ਰੁਪਏ ਉਹਦੇ ਕੋਲ ਲੈ ਕੇ ਬਿਜ਼ਨਸਮੈਨ ਵਿੱਚ ਲਾਤੇ, ਜਿਹਨੂੰ SHIV SENA ਬਾਰੇ ਪਤਾ ਹੀ ਕੁਛ ਨਹੀਂ, ਜਿਹਨੂੰ ABCD ਵੀ ਨਹੀਂ ਆਂਦੀ SHIV SENA ਬਾਰੇ, ਉਹ ਕੁਛ ਬੋਲ ਕੇ ਦਿਖਾਵੇ SHIV SENA ਬਾਰੇ, ਕੋਈ ਉਹਨੂੰ SHIV SENA ਦਾ ਇਤਿਹਾਸ ਪਤਾ ਹੋਵੇ, ਕੁਛ ਪਤਾ ਹੋਵੇ। ਉਹਨਾਂ ਨਾਲ ਗਨਮੈਨ ਘੁੰਮਦੇ ਨੇ। ਉਹ ਸਿਰਫ ਆਹੀ ਕਿ ਪੈਸੇ ਦਿੱਤੇ, ਉਹਨਾਂ ਕੋਲੋਂ ਪੈਸੇ ਲੈ ਲਏ, ਅੱਗੇ ਅਫਸਰਾਂ ਨੂੰ ਜਾਏਗਾ ਜੀ ਇਹ ਸਾਡਾ ਸ਼ਿਵ ਸੈਨਿਕ ਹੈ ਜੀ, ਇੱਦਾਂ ਉੱਦਾਂ, ਇਹਨੂੰ ਥ੍ਰੈਟ ਆਈ ਹੈ। ਇੱਕ ਫੋਨ ਆ ਗਿਆ ਕੋਈ ਕਿਸੇ ਦਾ, ਚਾਹੇ ਫੇਕ ਕਾਲ ਹੀ ਹੋਵੇ, ਉਹ ਕਾਲ ਫੇਕ ਕਾਲ ਕਰਾਈ, ਮੁੜ ਕੇ ਲਾਈਵ ਹੋ ਗਏ, ਆ ਜੀ ਸਾਨੂੰ ਉਹਨੇ ਧਮਕੀ ਦੇਤੀ, ਸਾਨੂੰ ਧਮਕੀ ਆ ਗਈ, ਫਲਾਣਾ ਆ ਗਿਆ।
ਆਪ ਹੀ ਕਰਾਈ, ਮਤਲਬ ਆਪ ਹੀ ਕਰਾਈ ਹੋਵੇ।
ਵੀ ਤੁਸੀਂ ਕੀ ਕਿਹਾ ਜਿਹੜੀ ਧਮਕੀ ਆ ਗਈ? ਤੁਸੀਂ ਕੌਣ ਹੋ? ਤੁਹਾਡਾ ਇਤਿਹਾਸ ਕੀ, ਤੁਹਾਨੂੰ ਜਾਣਦਾ ਕੌਣ ਆ? ਤੁਸੀਂ ਸਾਲ 2 ਸਾਲ ਤੋਂ SHIV SENA 'ਚ ਭਰਤੀ ਹੋਏ ਹੋ, ਕੋਈ 6 ਮਹੀਨੇ ਤੋਂ ਹੋਏ ਹੋ, ਤੁਹਾਨੂੰ ਥ੍ਰੈਟ ਵੀ ਆ ਗਈ। ਸਾਨੂੰ 25-25 ਸਾਲਾਂ ਤੋਂ ਥ੍ਰੈਟ ਨਹੀਂ ਆਈ। ਕੀ ਸਾਡਾ ਨੰਬਰ ਨਹੀਂ ਕਿਸੇ ਨੂੰ ਪਤਾ? ਸਾਡਾ ਸਭ ਕੁਝ ਪਤਾ, ਘਰ ਬਾਹਰ ਸਾਰਾ ਕੁਝ ਪਤਾ।
ਨਹੀਂ, ਫੇਰ ਤਾਂ ਲਾਟਾ ਜੀ ਸ਼ਿਵ ਸੈਨਿਕਾਂ ਲਈ ਚੱਲਦੀ ਹੈ। ਜੇ ਤੁਸੀਂ ਇੱਕ ਫੇਕ ਥ੍ਰੈਟ ਕਾਲ ਕਰਾ ਕੇ ਕਿਸੇ ਨੂੰ ਗਨਮੈਨ ਦਵਾ ਸਕਦਾ ਕੋਈ SHIV SENA ਲੀਡਰ, ਫਿਰ ਤਾਂ SHIV SENA ਵਾਲਾ ਦੀ ਝੰਡੀ ਹੈ ਫਿਰ ਤਾਂ।
ਸਰ, ਝੰਡੀ ਕਾਹਦੀ ਹੈ ਜੀ? SHIV SENA ਬਦਨਾਮ ਕੀਤੀ ਹੋਈ ਹੈ। ਇਹਨੂੰ ਮੈਂ ਝੰਡੀ ਨਹੀਂ ਕਹਿੰਦਾ। ਇਹ ਤੋਂ ਸਮਾਜ ਦੇ ਲੋਕ ਤੁਹਾਡੇ ਕੋਲ ਡਰਨ ਲੱਗ ਗਏ। ਅੱਜ ਜੋ SHIV SENA ਦੀ ਚੜ੍ਹਾਈ ਸੀ ਨਾ, SHIV SENA ਪਹਿਲਾਂ 90, 92, 93, ਅੱਜ SHIV SENA ਨੂੰ ਕੌਣ ਪੁੱਛਦਾ? ਕੁਛ ਨਹੀਂ। ਉਹ ਕਹਿੰਦਾ ਯਾਰ ਐਵੇਂ ਹੀ ਬਸ ਫੇਕ ਨੇ, ਬਸ ਆਪਣੇ ਆਪਣੀ ਡਫਲੀ ਆਪ ਵਜਾਈ ਜਾਂਦੇ ਨੇ। 10, 15, 20 ਬੰਦੇ 25 ਇਕੱਠੇ ਕੀਤੇ ਤੇ SHIV SENA ਬਣਾ ਲਈ।
ਲੱਗਦਾ ਨਹੀਂ ਜਿਵੇਂ ਹੁਣ ਤੁਹਾਡੀ ਨਾਰਾਜ਼ਗੀ ਤੁਸੀਂ ਜ਼ਾਹਰ ਕੀਤੀ ਹੈ ਵੀ ਤੁਹਾਡੀ ਨਾਰਾਜ਼ਗੀ ਲੱਗਦੀ ਵੀ ਹੈ ਵੀ ਕੋਈ ਕੋਈ ਗੱਲਾਂ ਤੋਂ, ਇੱਦਾਂ ਨਹੀਂ ਲੱਗਦਾ ਵੀ ਕੋਈ ਪੁਰਾਣੇ ਬੰਦੇ ਜਿਹੜੇ ਇਕੱਠੇ ਕਰਕੇ ਕੋਈ ਐਸਾ ਗਰੁੱਪ ਬਣਾਇਆ ਜਾਵੇ ਜਾਂ ਐਸੀ ਕੋਈ ਮੰਚ ਬਣਾਇਆ ਜਾਵੇ ਵੀ ਆਹ ਜਿਹੜੇ ਲੀਡਰ ਨੇ ਇੱਦਾਂ ਦੇ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ ਜਾਂ SHIV SENA ਦਾ ਨਾਮ ਵੇਚ ਰਹੇ ਨੇ, ਇਹਨਾਂ ਦੇ ਉੱਪਰ ਕੋਈ ਕਿਸੇ ਢੰਗ ਨਾਲ ਕੋਈ ਕਾਰਵਾਈ ਕਰਵਾਈ ਜਾਵੇ, ਇੱਦਾਂ ਦਾ ਸਿਸਟਮ ਨਹੀਂ ਹੋਣਾ ਚਾਹੀਦਾ ਕੋਈ?
ਦੇਖੋ ਜੀ, ਮੈਂ ਤਾਂ ਕਹੂੰਗਾ ਇੱਕ ਅਲੱਗ ਜਿਹੜੇ ਪੁਰਾਣੇ ਸ਼ਿਵ ਸੈਨਿਕ ਨੇ ਇਕੱਠੇ ਕਰਕੇ ਇੱਕ ਅਲੱਗ NGO ਬਣਾਉਣੀ ਚਾਹੀਦੀ ਹੈ ਤੇ ਜਿਹੜੀ NGO ਸਿਰਫ ਇਹਨਾਂ ਤੇ ਹੀ ਕੰਮ ਕਰੇ ਜਿਹੜਾ ਗਲਤ ਚੱਲ ਰਿਹਾ, ਚਾਹੇ ਉਹ CP ਸਾਹਿਬ ਨੂੰ, DGP Punjab ਨੂੰ ਵੀ ਆਹ ਲਓ ਜੀ, ਇਹਦਾ ਆਹ ਬੰਦਾ ਆਇਆ, ਇਹਦੇ ਕੀ ਹੈ, ਤੁਸੀਂ ਆਪਾਂ ਇਹਨੂੰ ਗਨਮੈਨ, ਉਹ ਕਹਿੰਦਾ ਮੈਨੂੰ ਸਿਕਿਉਰਿਟੀ ਚਾਹੀਦੀ ਹੈ। ਇਹਨੂੰ ਕਿਸ ਪਰਪਸ ਲਈ ਦਿੱਤੀ ਸਿਕਿਉਰਿਟੀ? ਕਿਹੜੀ ਇਹਨੂੰ ਥ੍ਰੈਟ ਆ ਗਈ? ਕੀ ਉਹ ਥ੍ਰੈਟ ਕਦੀ ਚੈੱਕ ਕੀਤੀ, ਕਿਹਨੇ ਭੇਜੀ ਥ੍ਰੈਟ, ਕੌਣ ਹੈ ਉਹ ਬੰਦਾ ਥ੍ਰੈਟ ਵਾਲਾ? ਫੇਕ ਥ੍ਰੈਟ, ਅਮਰੀਕਾ ਤੋਂ ਫੋਨ ਆ ਗਿਆ, ਕਿਤੋਂ ਕੈਨੇਡਾ ਤੋਂ ਆ ਗਿਆ, ਕਿੱਥੋਂ ਆ ਗਿਆ, ਪਾਕਿਸਤਾਨ ਤੋਂ ਆ ਗਿਆ। ਅੱਜ ਪਾਕਿਸਤਾਨ ਦੀਆਂ ਫੇਕ ਗੱਲਾਂ ਤੁਸੀਂ ਜਦੋਂ ਮਰਜ਼ੀ ਕਰਾ ਲਓ। ਆਹ ਸਿਸਟਮ ਇੰਨਾ ਵਧੀਆ ਹੋ ਗਿਆ ਮੋਬਾਈਲਾਂ ਦਾ।
ਹੁਣ ਤੁਹਾਨੂੰ ਲੱਗਦਾ ਵੀ ਤੁਸੀਂ ਗੱਲ ਕੀਤੀ ਕੋਈ ਮੰਚ ਐਸਾ ਤਿਆਰ ਕੀਤਾ ਜਾਵੇ ਬੰਦੇ ਲੈ ਕੇ ਪੁਰਾਣੇ, ਲੱਗਦਾ ਵੀ ਉਹ ਬੰਦੇ ਤੁਹਾਡੇ ਵਰਗੇ ਨੀਡਰ ਬੰਦੇ ਲੱਭ ਲਓਗੇ ਤੁਸੀਂ, ਮਿਲ ਜਾਣਗੇ ਤੁਹਾਨੂੰ ਗਰੁੱਪ ਬਣਾ ਲਈ ਜਿਹੜੇ ਇੱਦਾਂ ਦੀ ਕਾਰਵਾਈ ਕਰ ਦੇਣ ਕਿਸੇ ਤੇ?
ਦੇਖੋ ਜੀ, ਬੜੇ ਬੰਦੇ ਨੇ ਇਦਾਂ ਦੇ ਕਿ ਜਿਹੜੇ ਨਾਰਾਜ਼ ਨੇ, ਮਤਲਬ ਉਹ SHIV SENA ਨਾਲ ਵੀ ਨਹੀਂ ਚੱਲਦੇ, ਅੰਦਰੋਂ ਚੱਲਦੇ ਨੇ ਕਿ ਹਿੰਦੂਤਵ ਨਾਲ ਮੈਂ ਨਾਲ ਆ, ਮੇਰੀ ਜਦੋਂ ਲੋੜ ਹੋਏਗੀ ਮੈਂ ਆਵਾਂਗਾ। ਮੈਂ ਵੀ 2-3 ਸਾਲਾਂ ਤੋਂ ਨਹੀਂ ਆਇਆ ਐਕਟਿਵ, ਨਹੀਂ ਆਂਦਾ।
ਨਹੀਂ, ਨਾਰਾਜ਼ਗੀ ਕਾਹਦੀ ਹੈ ਦਿਲ 'ਚ, ਕਿਉਂ ਨਹੀਂ ਚੱਲਦੇ ਤੁਸੀਂ? ਹੈ ਤਾਂ ਧਰਮ ਦਾ ਕੰਮ ਹੀ ਕਰਦੀ ਹੈ SHIV SENA. ਜੇ ਗਨਮੈਨ ਦਵਾ ਵੀ ਦਿੰਦੀ ਕਿਸੇ ਨੂੰ ਪੈਸੇ ਦੇ ਕੇ ਉੱਪਰੋਂ ਥੱਲੇ, ਤੇ ਉਹ 'ਚ ਕੋਈ ਮਾੜੀ ਗੱਲ ਕੀ ਹੈ? ਸ਼ਹਿਰ ਦੇ ਵਿੱਚ ਟੌਰ ਬਣਦੀ ਅਗਲੇ ਦੀ, ਤੇ ਕੰਮ ਤਾਂ ਹਿੰਦੂਤਵ ਦਾ ਹੀ ਕਰਦੀ ਹੈ ਨਾ, ਝੰਡਾ ਤਾਂ ਭਗਵਾ ਹੀ ਫੜਿਆ ਹੋਇਆ ਨਾ, ਫਿਰ ਨਾਰਾਜ਼ਗੀ ਕਾਹਦੀ ਹੈ ਮਨ 'ਚ?
ਨੋ ਨੋ, ਭਗਵਾਂ ਝੰਡੇ ਦਾ ਮਤਲਬ ਇਹ ਨਹੀਂ ਹੈਗਾ ਕਿ ਗਨਮੈਨ ਲੈ ਲਏ, ਇੱਧਰ ਘੁੰਮ ਲਿਆ, ਉੱਧਰ ਘੁੰਮ ਲਿਆ। ਹਿੰਦੂਤਵ ਦਾ ਕੰਮ ਹੈ ਕਿ ਹਿੰਦੂ ਜਾਓ ਮੰਦਰਾਂ 'ਚ ਜਾ ਕੇ ਪ੍ਰਚਾਰ ਕਰੋ। ਕੋਈ ਮੰਗਲਵਾਰ ਕੋਈ ਇੱਕ ਦਿਨ ਰੱਖੋ ਵੀ ਅਸੀਂ ਆਹ ਕੀਰਤਨ ਕਰਨਾ ਜੀ, ਹਨੂਮਾਨ ਚਾਲੀਸਾ ਕਰਨਾ ਜੀ, ਤਾਂ ਕਿ ਉਹਦੇ 'ਚ ਕੀ ਹੈ ਕਿ ਹਿੰਦੂ ਨੂੰ ਮੈਂ ਉਹਨੂੰ ਅਪਡੇਟ ਕਰਾਂ, ਹਿੰਦੂ ਜਾਗਣ। ਹਿੰਦੂਆਂ ਦੇ ਬੱਚੇ ਕੋਈ ਮੰਦਰ ਹੀ ਨਹੀਂ ਜਾਂਦਾ। ਹਰ ਬੰਦੇ ਨੇ ਕੋਈ, ਚਾਹੇ ਉਹ ਮਸਜਿਦ ਵਾਲਾ ਹੈ, ਚਾਹੇ ਕੋਈ ਈਸਾਈ ਹੈ, ਚਾਹੇ ਕੋਈ ਸਿੱਖ ਭਾਈਚਾਰੇ 'ਚ ਹੈ, ਹਰ ਬੰਦੇ ਨੂੰ ਪਤਾ ਕਿ ਮੈਂ ਗੁਰਦੁਆਰਾ ਸਾਹਿਬ ਜਾਣਾ। ਮਸਜਿਦ ਵਾਲੇ ਨੂੰ ਪਤਾ ਵੀ ਮੈਂ ਮਸਜਿਦ ਸ਼ੁੱਕਰਵਾਰ ਜਾਣਾ ਹੀ ਜਾਣਾ, ਸੰਡੇ ਨੂੰ ਚਰਚ ਜਾਣਾ ਹੀ ਜਾਣਾ। ਹਿੰਦੂ ਕਿਹੜਾ ਜਾਂਦਾ ਮੰਦਰ? ਉਹਨੂੰ ਪਤਾ ਹੀ ਨਹੀਂ। ਹਿੰਦੂ ਦਾ ਚਰਚਾਂ 'ਚ ਤੁਹਾਨੂੰ ਮਿਲੇਗਾ ਕਿ ਉਹ ਨਵੇਂ ਸਾਲ ਨੂੰ ਚਰਚ 'ਚ ਘੁੰਮਦਾ ਪਿਆ 25 ਦਸੰਬਰ ਨੂੰ, ਆਪਣੇ ਬੱਚਿਆਂ ਨੂੰ ਉੱਥੇ ਲੈ ਕੇ ਜਾ ਰਿਹਾ, ਕਿ ਸਾਡਾ ਕੀ ਮਤਲਬ ਉੱਥੇ? ਉਹਨੂੰ ਮੰਦਰ ਲੈ ਕੇ ਜਾਓ ਨਾ, ਉਹਨੂੰ ਪਤਾ ਲੱਗੇ ਕਿ ਆਹ ਹਨੂਮਾਨ ਜੀ ਨੇ, ਆਹ ਸ਼੍ਰੀ ਰਾਮ ਜੀ ਨੇ, ਆਹ ਇਹਨਾਂ ਦਾ ਇਤਿਹਾਸ ਹੈ, ਭਗਵਾਨ ਰਾਮ ਨੇ ਆਹ ਕੁਝ ਕੀਤਾ, ਭਗਵਾਨ ਭੋਲੇਨਾਥ ਨੇ ਆਹ ਕੁਝ ਕੀਤਾ। ਉਹ ਤਾਂ ਸਮਝ ਆਉਂਦੀ ਹੈ, ਉਹ ਤਾਂ ਆਪਾਂ ਸਮਝਾਉਂਦਾ ਹੀ ਨਹੀਂ ਕੋਈ ਵੀ।
ਮਤਲਬ ਗਨਮੈਨਾਂ ਤੋਂ ਧਿਆਨ ਹਟਾ ਕੇ ਦੂਜੇ ਪਾਸੇ ਲਾਇਆ ਜਾਵੇ ਵੀ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਸਾਡੇ ਜਿਹੜੇ ਸ਼ਿਵ ਸੈਨਿਕ ਨੇ ਉਹ ਕੀ ਕੰਮ ਕਰ ਰਹੇ ਨੇ ਧਰਮ ਲਈ।
ਹਾਂ।
ਉਹ 'ਚ ਬੱਚਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸਾਡਾ ਧਰਮ ਕੀ ਹੈ, ਸਾਡੇ ਧਰਮ ਲਈ ਕੀ ਹੋ ਰਿਹਾ, ਕੀ ਕਰਦੇ ਪਏ ਨੇ। ਇਹ ਥੋੜ੍ਹੀ ਹੈ ਕਿ ਧਿਆਨ ਗਨਮੈਨ ਨਾਲ, ਗਨਮੈਨ ਲੈ ਲਏ, ਇਹ ਤਾਂ ਜੀ ਉੱਦਾਂ ਹੋ ਗਿਆ ਜੀ, ਆ ਫਲਾਣਾ ਪਿੰਡਾਂ ਵਾਲਾ ਤੇ ਆ ਦੂਜਾ ਤੀਜਾ। ਨੋ, ਇਹ ਕੋਈ ਸ਼ਿਵ ਸੈਨਿਕਾਂ ਦਾ ਕੰਮ ਨਹੀਂ ਹੈਗਾ। ਕਿੱਥੇ ਸਾਡੇ ਨਾਲ ਸਿੱਖ ਭਾਈਚਾਰਾ ਵੀ ਚੱਲਦਾ ਸੀ, ਅੱਜ ਉਹ ਸਾਨੂੰ ਇਦਾਂ ਸਮਝਦੇ ਨੇ ਕਿ ਯਾਰ ਇਹ ਸਾਡੇ ਤੋਂ ਬਹੁਤ ਅਲੱਗ ਨੇ। ਅਸੀਂ ਤਾਂ ਨਹੀਂ ਕਦੀ ਅਲੱਗ ਸਮਝਦੇ। ਸਾਡੇ ਵਾਸਤੇ ਸਿੱਖ ਭਾਈਚਾਰਾ ਉੱਦਾਂ ਹੀ ਹੈ, ਉੱਦਾਂ ਹੀ ਭਰਾ ਨੇ ਉਹ ਸਾਡੇ। ਪਰ ਆਹ ਜਿਹੜੀਆਂ
ਨਹੀਂ, ਇਹ ਲੱਗਦਾ ਵੀ ਇਹ ਜਿਹੜੇ ਸ਼ਿਵ ਸੈਨਿਕਾਂ ਵੱਲੋਂ ਗਰਮ ਬਿਆਨ ਦਿੱਤੇ ਜਾਂਦੇ ਜਾਂ ਬਿਆਨਬਾਜ਼ੀ ਕੀਤੀ ਜਾਂਦੀ, ਉਹਦਾ ਨਤੀਜਾ ਵੀ ਸਿੱਖ ਭਾਈਚਾਰਾ ਦੂਰ ਹੋ ਰਿਹਾ।
ਤਾਂ ਹੈ ਹੀ ਹੈ ਜੀ, ਜਦੋਂ ਮੈਂ ਕਿਸੇ ਨੂੰ ਗਾਲ ਮੰਦਾ ਜਾਂ ਕਿਸੇ ਬਾਰੇ ਬੁਰਾ ਬੋਲਾਂਗਾ ਤੇ ਉਹ ਮੈਨੂੰ ਚੰਗਾ ਥੋੜ੍ਹੀ ਸਮਝੇਗਾ, ਠੀਕ ਹੈ ਨਾ? ਮੇਰੇ ਪਿਓ ਨੂੰ, ਮੇਰੇ ਚਾਚੇ ਨੂੰ ਅਗਰ ਕੋਈ ਬੋਲਦਾ ਤਾਂ ਮੈਂ ਉਹਨੂੰ ਜਵਾਬ ਦਊਂਗਾ ਹੀ ਦਊਂਗਾ।
ਜਵਾਬ ਤਾਂ ਦਿਓ।
ਉਹ ਜਵਾਬ ਕੀ ਹੈ? ਉਹ ਥ੍ਰੈਟ ਹੋ ਗਈ ਸਾਡੇ ਵਾਸਤੇ। ਉਹ ਜਵਾਬ ਦਿੰਦੇ ਨੇ, ਅਸੀਂ ਥ੍ਰੈਟ ਸਮਝ ਲੈਣੇ, ਉਹ ਥ੍ਰੈਟ ਜੀ।
ਬਸ ਫਿਰ ਤੁਸੀਂ ਗੱਲ ਤੇ ਆ ਗਏ ਨਾ, ਹੁਣ ਤੁਸੀਂ ਪੁਆਇੰਟ ਫੜ ਲਿਆ। ਹੁਣ ਉਹ ਥ੍ਰੈਟ ਹੋ ਗਈ ਤੇ ਉਹ ਥ੍ਰੈਟ ਤੋਂ ਬਾਅਦ ਫਿਰ ਗਨਮੈਨ ਸਿਸਟਮ ਆ ਜਾਊਗਾ।
ਥ੍ਰੈਟ ਤੋਂ ਬਾਅਦ ਗਨਮੈਨ ਆ ਗਏ। ਬੋਲੇ ਆਪਾਂ ਪਹਿਲਾਂ ਪੁੱਠਾ ਬੋਲੇ ਨਾ। ਅੱਜ ਆਪਾਂ ਦੋਨੋਂ ਆ, ਤੁਸੀਂ ਮੈਂ ਜੇ ਤੁਹਾਨੂੰ ਕੋਈ ਵਰਡ ਗਲਤ ਬੋਲੂੰਗਾ ਤਾਂ ਤੁਸੀਂ ਮੈਨੂੰ ਪਿਆਰ ਥੋੜ੍ਹੀ ਕਰੋਗੇ। ਤੁਹਾਡਾ ਜ਼ੋਰ ਚੱਲਦਾ ਹੋਊਗਾ, ਅਗਰ ਤੁਹਾਡੇ ਜਾਨ ਵਧੂਗੀ ਤਾਂ ਮੇਰੇ ਚੰਡ ਵੀ ਮਾਰ ਦਿਓਗੇ, ਨਹੀਂ ਤਾਂ ਮੈਨੂੰ ਗਾਲਾਂ ਤਾਂ ਕੱਢੋਗੇ ਹੀ ਨਾ, ਜੇ ਮੇਰੇ ਤੋਂ ਘੱਟ ਜ਼ੋਰ ਹੋਊਗਾ ਤਾਂ।
ਚਲੋ, ਰਕੇਸ਼ ਕਪੂਰ ਲਾਟਾ ਜੀ ਤੋਂ ਆਖਰੀ ਸਵਾਲ ਹੈ ਵੀ ਕੀ ਲੱਗਦਾ ਵੀ ਜ਼ਿਹਨ ਦੇ ਵਿੱਚ ਕੀ ਚੱਲਦਾ, ਦਿਮਾਗ ਦੇ ਵਿੱਚ ਕੀ ਚੱਲਦਾ ਵੀ SHIV SENA ਆਖਿਰਕਾਰ ਕਿੱਦਾਂ ਚੱਲਣੀ ਚਾਹੀਦੀ ਹੈ, SHIV SENA ਦੇ ਕੰਮ ਕੀ ਹੋਣੇ ਚਾਹੀਦੇ ਔਰ ਲਾਟਾ ਜੀ ਕੀ ਸੋਚਦੇ ਨੇ ਵੀ ਜੇ SHIV SENA ਹੋਵੇ ਤਾਂ ਇੱਦਾਂ ਦੀ ਹੋਵੇ, ਆਹ ਉਹ ਕੰਮ ਕਰੇ। ਲਾਸਟ ਸਵਾਲ।
ਦੇਖੋ ਜੀ, SHIV SENA ਜਿਹੜੀ ਹੋਵੇ ਉਹ ਇਦਾਂ ਦੀ ਹੋਵੇ, ਗਊ ਮਾਸ ਵਿਕ ਰਿਹਾ ਜਾਂ ਹੋਰ ਗਊਆਂ ਦੀ ਤਸਕਰੀ ਹੋ ਰਹੀ ਹੈ ਜਾਂ ਹੋਰ ਬੜਾ ਕੁਛ ਹੋ ਰਿਹਾ, ਉਹਦੇ ਤੇ ਕੰਮ, ਉਹਤੇ ਪ੍ਰੋਪਰ ਨਿਗਾਹ। ਇਹ ਨਹੀਂ ਆਪਾਂ ਪਰਚਾ ਦਰਜ ਕਰਾਤਾ, ਆਪਾਂ ਬਸ ਪਾਤਾ ਫੇਸਬੁੱਕ ਤੇ ਪਰਚਾ ਦਰਜ ਕਰਾਤਾ ਜੀ, ਨਹੀਂ, ਉਹਦੀ ਪ੍ਰੋਪਰ ਪੈਰਵਾਈ ਕਿ ਜਿਹਨੇ ਜੋ ਕੀਤਾ, ਕੋਈ ਗਊ ਮਾਸ ਵੇਚਣ ਵਾਲਾ ਫੜਿਆ ਤਾਂ ਉਹਨੂੰ ਪ੍ਰੋਪਰ ਸਜ਼ਾ ਹੋਈ ਹੈ, ਉਹਦੇ ਤੇ ਵਕੀਲ, ਉਹਦੀ ਪੂਰੀ ਪੈਰਵਾਈ ਟੋਟਲ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਉਹਨੂੰ ਛੱਡਤਾ, ਬਸ ਪਰਚਾ ਦਰਜ ਕਰਾਤਾ ਤੇ ਆਪਾਂ ਉਹਦੇ ਤੇ ਆ ਗਏ ਫੇਸਬੁੱਕ ਤੇ ਵੀ ਹਾਂਜੀ ਆਪਾਂ ਸੋਸ਼ਲ ਮੀਡੀਆ ਤੇ ਆ ਗਏ ਜੀ, ਪਰਚਾ ਦਰਜ ਕਰਾਤਾ ਜੀ, ਗਊ ਮਾਸ ਫੜਿਆ ਸੀ ਜੀ, ਕੀਤਾ ਕੁਛ ਨਹੀਂ, ਉਹਦੀ ਪੈਰਵਾਈ ਨਹੀਂ ਕੀਤੀ। SHIV SENA ਨੂੰ ਸ਼ਿਵ ਦੇ ਪ੍ਰਤੀ ਸਾਰੇ ਕੰਮ ਕਰਨੇ ਚਾਹੀਦੇ ਨੇ, ਗਨਮੈਨਾਂ ਦਾ ਨਹੀਂ। ਗਨਮੈਨ ਦੇਖੋ, ਅੱਜ ਜੇ ਹਰ ਸੰਸਥਾ ਕਹੀ ਜਾਵੇ ਕਿ ਜੀ ਦੇਖੋ ਅਸੀਂ ਇੱਦਾਂ ਬੋਲੇ, ਉਹ ਸਾਨੂੰ ਗਾਲਾਂ ਕੱਢਣੀ, ਉਹਨੂੰ ਕੱਢੀਏ, ਉਹ ਕਹਿੰਦਾ ਮੈਨੂੰ ਗਨਮੈਨ ਆ ਗਏ, ਉਹ ਕਹਿੰਦਾ ਮੈਨੂੰ ਆ ਗਏ। ਇਹ ਗਨਮੈਨਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ, ਸਿਰਫ ਰਾਜਨੀਤੀ ਹੋਣੀ ਚਾਹੀਦੀ, ਰਾਜਨੀਤੀ ਵੀ ਨਹੀਂ ਹੋਣੀ ਚਾਹੀਦੀ। ਸਿਰਫ ਇਹ ਹੋਣਾ ਚਾਹੀਦਾ ਕਿ ਧਰਮ ਦੇ ਲਈ ਮੈਂ ਕੰਮ ਕੀਤਾ, ਲੋਕ ਤੁਹਾਡੇ ਨਾਲ ਪਿਆਰ ਕਰਨ, ਤੁਹਾਡੀ ਆਵਾਜ਼ ਅਗਰ ਤੁਸੀਂ ਕਹੋ ਕਿ ਧਰਮ ਲਈ ਆਹ ਕੁਛ ਚਾਹੀਦਾ ਤੇ ਹਜ਼ਾਰਾਂ ਬੰਦਿਆਂ ਹਜੂਮ ਹੋਣਾ ਚਾਹੀਦਾ ਉੱਥੇ। ਇਹ ਨਹੀਂ ਹੈਗਾ ਕਿ ਅਸੀਂ ਆਵਾਜ਼ ਦਿੱਤੀ ਤੇ 10, 20, 50 ਬੰਦੇ ਇਕੱਠੇ ਕੀਤੇ, ਹਾ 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 ਹੋਈ ਤੇ ਚਲੇ ਗਏ। ਧਰਮ ਦੇ ਨਾਮ ਤੇ ਆਮ ਬੰਦਾ ਆਵੇ ਤੁਹਾਡੇ ਕੋਲ, ਜਿਹੜਾ ਆ ਕੇ ਕਹੇ ਹਾਂਜੀ ਭਾਜੀ, ਮੈਂ ਤੁਹਾਡੇ ਧਰਨੇ 'ਚ ਇੱਥੇ ਪਹੁੰਚਿਆ, ਮੈਂ ਤੁਹਾਡੇ ਆਹ ਕਾਰਿਆਂ 'ਚ ਮੈਂ ਇੱਥੇ ਪਹੁੰਚਿਆ ਵਾਂ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ। ਸੋ ਇਹ ਸੀਗੇ ਲਾਟਾ ਜੀ, ਪੁਰਾਣੇ ਸ਼ਿਵ ਸੈਨਿਕ ਨੇ ਔਰ ਧਰਮ ਦੇ ਲਈ ਹਮੇਸ਼ਾ ਸਮਾਜ ਦੇ ਲਈ ਅੱਗੇ ਹੋ ਕੇ ਕੰਮ ਕਰਦੇ ਨੇ। ਔਰ ਇਹਨਾਂ ਦਾ ਵੀ ਕਹਿਣਾ, ਇਹਨਾਂ ਦਾ ਸੁਪਨਾ ਹੈ ਵੀ ਜਿਹੜੀ ਅੱਗੇ ਵੀ SHIV SENA ਜਿਹੜੀ ਬਣੇ ਜਾਂ ਸ਼ਿਵ ਸੈਨਿਕ ਜਿਹੜੇ ਨੇ ਉਹ ਵਧੀਆ ਢੰਗ ਨਾਲ ਕੰਮ ਕਰਨ, ਧਰਮ ਨੂੰ ਪ੍ਰਮੋਟ ਕਰਨ, ਧਰਮ ਦੇ ਲਈ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਨੂੰ ਦੱਸਿਆ ਜਾਵੇ ਤਾਂ ਕਿ ਇੱਕ ਚੰਗਾ ਸਮਾਜ ਜਿਹੜਾ ਉਹ ਸਿਰਜਿਆ ਜਾਵੇ। ਸੋ ਇੱਦਾਂ ਦੀ ਅਪਡੇਟ ਦੇ ਲਈ ਜੁੜੇ ਰਹੋ city home news ਦੇ ਨਾਲ। ਕੈਮਰਾਮੈਨ ਵਿਕਾਸ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।